ਮਾਂ ਨੂੰ ਪਿਆਰ ਕਰਕੇ ਦਸੀਏ, ਮਾਂ ਜਿੱਥੇ ਮੈਂ ਸਵੇਰੇ ਦੁਨੀਆਦਾਰੀ ਦੀ ਆਪਣੇ ਕੰਮ ਕਾਰ ਦੀ ਦੌੜ ਵਿੱਚ ਸਵੇਰੇ ਨਿਕਲ ਜਾਂਦਾ ਹੈ ਨਾ, ਨੰਗੇ ਪੈਰੀ ਆ ਕੇ ਮੈਂ ਗੁਰਦੁਆਰਾ ਸਾਹਿਬ ਜਾਵਾਂ, ਮੈਂ ਤੁਰ ਕੇ ਗੁਰਦੁਆਰਾ ਸਾਹਿਬ ਜਾਵਾਂ, ਸਾਧਨ ਦੇ ਉੱਤੇ ਆ ਜਾਈਏ, ਮਾਂ ਨੂੰ ਟਾਈਮ ਦਈਏ ਕਿ ਮਾਂ ਮੈਂ ਤੇਰੇ ਕੋਲ ਬੈਠ ਕੇ ਤੇਰਾ ਹਾਲ ਚਾਲ ਪੁੱਛਣਾ ਚਾਹੁੰਦਾ ਹਾਂ, ਤੂੰ ਠੀਕ ਹੈ? ਤੇ ਕਿਸੇ ਨੇ ਬੜੀ ਪਿਆਰੀ ਘਟਨਾ ਲਿਖੀ, ਕਹਿੰਦਾ ਜਦੋਂ ਮੈਂ ਛੋਟਾ ਜਿਹਾ ਸੀ ਨਾ, ਜਦੋਂ ਮੈਂ ਆਪਣੀ ਹੋਸ਼ ਨੂੰ ਸੰਭਾਲਿਆ ਤੇ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਮੇਰੀ ਮਾਂ ਦੀ ਕਹਿੰਦਾ ਇੱਕ ਅੱਖ ਜਿਹੜੀ ਹੈ ਉਹ ਕਾਣੀ ਹੈ, ਮੇਰੀ ਮਾਂ ਦੀ ਇੱਕ ਅੱਖ ਨਹੀਂ ਹੈ। ਕਹਿੰਦਾ ਮੇਰੀ ਮਾਂ ਦੀ ਜਿਹੜੀ ਸੂਰਤ ਸੀ ਨਾ, ਉਹ ਬੜੀ ਵੇਖਣ 'ਚ ਬਦਸੂਰਤ ਜਿਹੀ ਲੱਗਿਆ ਕਰਨੀ, ਚੰਗੀ ਨਾ ਲੱਗਿਆ ਕਰਨੀ ਮਾਂ। ਜਿਉਂ-ਜਿਉਂ ਬੱਚਾ ਸਿਆਣਾ ਹੁੰਦਾ ਜਾਂਦਾ, ਉਹਨੂੰ ਚੰਗੇ ਮਾੜੇ ਦੀ ਪਹਿਚਾਣ ਹੋਈ ਜਾਂਦੀ ਕਿ ਆਹ ਚੀਜ਼ ਸੋਹਣੀ ਹੈ, ਆਹ ਚੀਜ਼ ਬਦਸੂਰਤ ਹੈ। ਇਹ ਕਿਸੇ ਨੇ ਆਪਣੀ ਹੱਡ ਬੀਤੀ ਲਿਖੀ ਹੈ। ਕਹਿੰਦਾ ਮੈਂ ਸਿਆਣਾ ਹੋ ਗਿਆ, ਜਦੋਂ ਮਾਂ ਦੀ ਸ਼ਕਲ ਵੱਲ ਦੇਖਿਆ, ਮਾਂ ਮੈਨੂੰ ਬਦਸੂਰਤ ਕਹਿੰਦਾ ਨਜ਼ਰ ਆਇਆ ਕਰਨੀ। ਕਹਿੰਦਾ ਮੇਰੇ ਸਕੂਲ 'ਚ ਫੰਕਸ਼ਨ ਹੋਇਆ ਕਰਨਾ, ਸਾਰਿਆਂ ਨੇ ਇਕੱਠੇ ਹੋਇਆ ਕਰਨਾ, ਮੈਂ ਮਾਂ ਨੂੰ ਕਿਹਾ ਕਰਨਾ ਤੂੰ ਮੇਰੇ ਸਕੂਲ 'ਚ ਨਾ ਆਈ, ਤੂੰ ਸਾਹਮਣੇ ਨਾ ਆਈ। ਕਹਿੰਦਾ ਮਾਂ ਨੇ ਰੋਟੀ ਪਾ ਕੇ ਦਿਆ ਕਰਨੀ, ਮੈਂ ਮਾਂ ਦੇ ਉੱਤੋਂ ਜੀ ਕਾਹਲਾ ਕਰਿਆ ਕਰਨਾ ਕਿ ਮੈਨੂੰ ਕਿਉਂ ਪਾ ਕੇ ਦੇ ਰਹੀ, ਮੈਂ ਆਪੇ ਪਾ ਕੇ ਖਾ ਲਿਆ ਕਰਾਂਗਾ। ਕਹਿੰਦਾ ਪਿਓ ਮੇਰਾ ਹੈ ਨਹੀਂ ਸੀ। ਕਹਿੰਦਾ ਇੱਕ ਵਾਰ ਮੇਰੇ ਸਕੂਲ ਦੇ ਵਿੱਚ ਫੰਕਸ਼ਨ ਹੋਇਆ, ਉਸ ਫੰਕਸ਼ਨ ਦੇ ਵਿੱਚ ਕਹਿੰਦਾ ਸਾਰੇ ਪੇਰੈਂਟਸ ਨੂੰ ਬੁਲਾਇਆ ਗਿਆ, ਮੈਨੂੰ ਵੀ ਕਿਹਾ ਗਿਆ ਕਿ ਆਪਣੀ ਮਾਂ ਨੂੰ ਤੂੰ ਲੈ ਕੇ ਆਈ ਸਕੂਲ ਵਿੱਚ। ਕਹਿੰਦਾ ਮੈਂ ਆਪਣੀ ਮਾਂ ਨੂੰ ਸੁਨੇਹਾ ਨਾ ਦਿੱਤਾ ਆ ਕੇ। ਕਹਿੰਦਾ ਸਾਰੇ ਪੇਰੈਂਟਸ ਆਏ, ਜਦੋਂ ਸਟੇਜ ਦੇ ਉੱਤੇ ਕਹਿੰਦਾ ਮੈਨੂੰ ਸਨਮਾਨਿਤ ਕਰਨ ਲੱਗੇ ਤੇ ਟੀਚਰ ਨੇ ਬੋਲਿਆ ਕਿ ਇਹ ਬੱਚੇ ਦੀ ਮਾਂ ਵੀ ਆਈ ਹੈ, ਉਹਨੂੰ ਬੇਨਤੀ ਹੈ ਕਿ ਸਟੇਜ ਦੇ ਉੱਤੇ ਬੱਚੇ ਦੇ ਨਾਲ ਆਉਣ। ਕਹਿੰਦਾ ਮੇਰੀ ਮਾਂ ਸਟੇਜ ਦੇ ਉੱਤੇ ਆਈ, ਕਹਿੰਦਾ ਮੈਂ ਵੇਖ ਕੇ ਲੋਹ ਲਾਖਾ ਹੋ ਗਿਆ। ਕਹਿੰਦਾ ਮੈਂ ਪ੍ਰਾਈਜ਼ ਤੇ ਲਿਆ, ਮੈਂ ਉਸੇ ਵੇਲੇ ਸਟੇਜ ਤੋਂ ਥੱਲੇ ਉਤਰਿਆ, ਮੈਂ ਘਰ ਆ ਗਿਆ। ਕਹਿੰਦਾ ਮੈਂ ਮਾਂ ਦੇ ਨਾਲ ਬੜਾ ਲੜਿਆ, ਮੈਂ ਮਾਂ ਨੂੰ ਧੱਕਾ ਦਿੱਤਾ ਕਿ ਤੈਨੂੰ ਕਿਹਨੇ ਬੁਲਾਇਆ ਸੀ ਸਕੂਲ ਆਉਣ ਵਾਸਤੇ, ਤੂੰ ਕਿਉਂ ਗਈ? ਕਹਿੰਦਾ ਨਫ਼ਰਤ ਕਰਨ ਲੱਗਿਆ ਮਾਂ ਦੇ ਨਾਲ। ਕਹਿੰਦਾ ਬੜਾ ਮੈਂ ਮਾੜਾ ਚੰਗਾ ਮਾਂ ਨੂੰ ਬੋਲਿਆ। ਕਹਿੰਦਾ ਮੇਰੀ ਮਾਂ ਨੇ ਇੱਕੋ ਗੱਲ ਕਹੀ, ਪੁੱਤ ਅੱਗੇ ਤੋਂ ਤੇਰੇ ਮੈਂ ਸਕੂਲ ਨਹੀਂ ਜਾਂਦੀ। ਕਹਿੰਦਾ ਬਚਪਨ ਦੇ ਵਿੱਚ ਮਾਂ ਨੇ ਮੇਰੇ ਕੋਲ ਮਾਫੀ ਮੰਗੀ ਸੀ, ਅੱਗੇ ਤੋਂ ਤੇਰੇ ਸਕੂਲ ਵਿੱਚ ਨਹੀਂ ਜਾਂਦੀ। ਕਹਿੰਦਾ ਮੈਂ ਪੜ੍ਹਦਾ ਰਿਹਾ, ਚੰਗੇ ਨੰਬਰਾਂ ਨਾਲ ਕਹਿੰਦਾ ਪੜ੍ਹਾਈ ਕੀਤੀ, ਚੰਗੇ ਨੰਬਰ ਆ ਗਏ ਮੇਰੇ। ਕਹਿੰਦਾ ਹੁਣ ਪੜ੍ਹਾਈ ਕਰਨ ਵਾਸਤੇ ਕਿਤੇ ਬਾਹਰ ਮੈਂ ਕਾਲਜ ਵਿੱਚ ਜਾਣਾ ਸੀ। ਕਹਿੰਦਾ ਮੈਂ ਮਾਂ ਨੂੰ ਕਿਹਾ ਕਿ ਮੇਰੀ ਚੰਗੀ ਪੜ੍ਹਾਈ ਹੋਈ ਹੈ, ਚੰਗੀ ਮੈਰਿਟ ਲਿਸਟ ਆਈ ਹੈ, ਮੈਂ ਕਾਲਜ ਵਿੱਚ ਪੜ੍ਹਨ ਵਾਸਤੇ ਜਾਣਾ ਹੈ। ਮਾਂ ਨੇ ਜਿੰਨਾ ਕੁ ਸਮਾਨ ਤਿਆਰ ਕੀਤਾ ਸੀ ਕਹਿੰਦਾ ਦੇ ਦਿੱਤਾ, ਮੈਂ ਕਾਲਜ ਵਿੱਚ ਪੜ੍ਹਨ ਵਾਸਤੇ ਚਲਿਆ ਗਿਆ। ਜਦੋਂ ਮੇਰੀ ਡਿਗਰੀ ਕੰਪਲੀਟ ਹੋਈ ਤੇ ਕਹਿੰਦਾ ਨੌਕਰੀ ਦੀ ਸਿਲੈਕਸ਼ਨ ਮੇਰੀ ਬਾਹਰੇ ਹੋ ਗਈ।
ਨੌਕਰੀ ਦੀ ਸਿਲੈਕਸ਼ਨ ਬਾਹਰ ਹੋਣ ਤੋਂ ਬਾਅਦ ਨਾ ਮੈਂ ਕਿਸੇ ਵੱਡੇ ਨੌਕਰੀ ਦੇ ਉੱਤੇ ਲੱਗ ਗਿਆ। ਬਾਹਰ ਕਹਿੰਦਾ ਮੈਂ ਰਹਿਣ ਲੱਗ ਗਿਆ। ਜਦੋਂ ਬਾਹਰ ਰਹਿ ਕੇ ਮੈਂ ਕਾਮਯਾਬ ਹੋ ਗਿਆ ਨਾ, ਤੇ ਕਹਿੰਦਾ ਮੈਂ ਵਿਆਹ ਵੀ ਕਹਿੰਦਾ ਬਾਹਰ ਹੀ ਕਰਾ ਲਿਆ। ਮਾਂ ਨੂੰ ਦੱਸਿਆ ਵੀ ਨਹੀਂ ਕਿ ਮੇਰਾ ਵਿਆਹ ਹੋ ਚੁੱਕਿਆ ਹੈ। ਕਹਿੰਦਾ ਮੇਰੇ ਵਿਆਹ ਤੋਂ ਬਾਅਦ ਮੇਰੇ ਘਰ ਬੱਚੇ ਹੋ ਗਏ। ਇਹ ਗੱਲਾਂ ਹੋਣ ਤੋਂ ਬਾਅਦ ਕਹਿੰਦਾ ਮੇਰੇ ਇੱਕ ਦੋਸਤ ਨੂੰ ਪਤਾ ਲੱਗਿਆ ਕਿ ਮੇਰਾ ਵਿਆਹ ਹੋ ਗਿਆ। ਉਹਨੇ ਮੇਰੀ ਮਾਂ ਨੂੰ ਆ ਕੇ ਦੱਸਿਆ। ਕਹਿੰਦਾ ਮਾਤਾ, ਤੇਰਾ ਪੁੱਤ ਸੁਰਿੰਦਰ ਸੀ ਨਾ, ਉਹ ਬੜਾ ਵੱਡਾ ਅਫਸਰ ਬਣ ਚੁੱਕਿਆ ਹੈ, ਉਹਦਾ ਵਿਆਹ ਹੋ ਗਿਆ, ਉਹ ਹੁਣ ਬਾਹਰ ਕਿਤੇ ਮਕਾਨ ਲੈ ਕੇ ਰਹਿਣ ਲੱਗ ਗਿਆ, ਸ਼ਹਿਰ ਵਿੱਚ ਵਸ ਗਿਆ, ਉਹਦੇ ਬੱਚੇ ਵੀ ਦੋ ਨੇ। ਕਹਿੰਦੀ ਪੁੱਤ ਤਰਲਾ ਕਰਦੀ ਤੇਰੇ ਇੱਕ ਦੱਸ ਰਹਿੰਦਾ ਕਿੱਥੇ ਹੈ? ਕਹਿੰਦਾ ਤੈਨੂੰ ਉਹਦਾ ਮੈਂ ਪਤਾ ਤਾਂ ਦੱਸ ਦਿਆਂਗਾ, ਪਰ ਮੇਰਾ ਨਾਂ ਨਾ ਲਈਂ ਉਹਦੇ ਅੱਗੇ। ਕਹਿੰਦਾ ਮੇਰੀ ਮਾਂ ਨੇ ਪਤਾ ਲਿਆ, ਉਸ ਪਤੇ ਦੇ ਕਹਿੰਦਾ ਉੱਤੇ ਪਹੁੰਚੀ, ਗਰਮੀ ਦਾ ਮੌਸਮ ਸੀ। ਕਹਿੰਦਾ ਆ ਕੇ ਮੇਰੀ ਮਾਂ ਨੇ ਘਰ ਦਾ ਦਰਵਾਜ਼ਾ ਖੜਕਾਇਆ। ਜਦੋਂ ਕਹਿੰਦਾ ਆ ਕੇ ਘਰ ਦਾ ਦਰਵਾਜ਼ਾ ਖੜਕਾਇਆ, ਮੇਰੇ ਬੱਚਿਆਂ ਨੇ ਦਰਵਾਜ਼ਾ ਖੋਲ੍ਹਿਆ, ਚੀਕਾਂ ਮਾਰਨ ਲੱਗ ਗਏ। ਕਿਉਂ? ਮੇਰੀ ਮਾਂ ਦੀ ਕਹਿੰਦਾ ਇੱਕ ਅੱਖ ਕਾਣੀ ਸੀ। ਚੀਕਾਂ ਮਾਰੀਆਂ, ਮੈਂ ਭੱਜ ਕੇ ਬਾਹਰ ਆਇਆ। ਕਹਿੰਦਾ ਜਦੋਂ ਬਾਹਰ ਮੈਂ ਦਰਵਾਜ਼ੇ ਦੇ ਆ ਕੇ ਵੇਖਿਆ, ਸਾਹਮਣੇ ਮੇਰੀ ਮਾਂ ਖੜੀ ਹੈ। ਕਹਿੰਦਾ ਮੈਂ ਮਾਂ ਨੂੰ ਹਾਲ ਚਾਲ ਨਹੀਂ ਪੁੱਛਿਆ, ਪਾਣੀ ਦਾ ਘੁੱਟ ਨਾ ਪੁੱਛਿਆ, ਅੰਦਰ ਨਾ ਬੁਲਾਇਆ। ਕਹਿੰਦਾ ਮੈਂ ਮਾਂ ਨੂੰ ਧੱਕਾ ਮਾਰ ਕੇ ਕਿਹਾ, ਤੂੰ ਕੀ ਲੈਣ ਆਈ ਹੈ ਇੱਥੇ? ਕਹਿੰਦਾ ਮੇਰੀ ਮਾਂ ਨੇ ਭਾਵੁਕ ਹੋ ਕੇ ਸ਼ਬਦ ਬੋਲੇ, ਕਹਿੰਦੀ ਪੁੱਤ ਮੈਨੂੰ ਮਾਰ ਨਾ, ਧੱਕਾ ਨਾ ਦੇ, ਮੈਂ ਤੇਰੇ ਬੱਚਿਆਂ ਨੂੰ ਡਰਾਉਣ ਵਾਸਤੇ ਨਹੀਂ ਆਈ। ਮੇਰੇ ਅੰਦਰ ਮਮਤਾ ਜਾਗੀ, ਮੈਨੂੰ ਪਤਾ ਲੱਗਿਆ ਤੂੰ ਵਿਆਹ ਕਰਾ ਲਿਆ ਪੁੱਤ, ਮੈਂ ਤੇ ਪਾਣੀ ਵੀ ਨਹੀਂ ਵਾਰਿਆ, ਮੈਂ ਤੇਰੇ ਬੱਚਿਆਂ ਨੂੰ ਡਰਾਉਣ ਵਾਸਤੇ ਨਹੀਂ ਆਈ, ਇਹ ਮੇਰੇ ਪੋਤੇ, ਇਹ ਮੇਰੀ ਪੋਤਰੀ ਤੇ ਮੇਰਾ ਪੋਤਰਾ ਨੇ, ਇਹਨਾਂ ਨੂੰ ਵੇਖਣ ਵਾਸਤੇ ਆਈ ਆ, ਧੱਕਾ ਨਾ ਮਾਰ, ਮੈਂ ਚੱਲੀ ਆ, ਮੈਂ ਚੱਲ ਜਾਣਾ ਵਾਪਸ, ਮੈਂ ਤੈਨੂੰ ਕੋਈ ਦੁੱਖ ਤੇਰੀ ਜ਼ਿੰਦਗੀ 'ਚ ਅੱਜ ਤੋਂ ਬਾਅਦ ਮੈਂ ਆਉਂਦੀ ਹੀ ਨਹੀਂ। ਕਹਿੰਦਾ ਮੈਂ ਮਾਂ ਨੂੰ ਪਾਣੀ ਨਾ ਪੁੱਛਿਆ, ਕਹਿੰਦਾ ਦਰਵਾਜ਼ਾ ਬੰਦ ਕੀਤਾ, ਮੈਂ ਅੰਦਰ ਆ ਗਿਆ। ਘਰ ਵਾਲੀ ਪੁੱਛਦੀ ਰਹੀ ਕੌਣ ਸੀ, ਕਹਿੰਦਾ ਦੱਸਿਆ ਨਹੀਂ ਮੈਂ। ਕਹਿੰਦਾ ਮਾਂ ਚਲੀ ਗਈ। ਜਿਹੜੇ ਕਹਿੰਦਾ ਪਿੰਡ ਦੇ ਸਰਕਾਰੀ ਸਕੂਲ ਚੋਂ ਕਹਿੰਦਾ ਮੈਂ ਪੜ੍ਹਿਆ ਸੀ ਨਾ, ਉਸ ਸਰਕਾਰੀ ਸਕੂਲ ਦੇ ਵਿੱਚ ਕਹਿੰਦਾ ਬੜੇ ਵੱਡੇ ਪੱਧਰ ਦੇ ਉੱਤੇ ਫੰਕਸ਼ਨ ਹੋਇਆ। ਉਹਨਾਂ ਨੇ ਇੱਕ ਚਿੱਠੀ ਭੇਜੀ ਕਿ ਜਿਹੜੇ ਇਸ ਸਕੂਲ ਦੇ ਵਿੱਚੋਂ ਪੜ੍ਹ ਕੇ ਚੰਗੀਆਂ ਨੌਕਰੀਆਂ ਦੇ ਉੱਤੇ ਲੱਗੇ ਨੇ ਨਾ, ਉਹ ਸਾਰੇ ਇਸ ਸਕੂਲ ਦੇ ਵਿੱਚ ਆਉਣ, ਅਸੀਂ ਉਹਨਾਂ ਨੂੰ ਸਨਮਾਨਿਤ ਕਰਨਾ। ਚੀਫ ਗੈਸਟ ਦੇ ਤੌਰ ਤੇ ਕਹਿੰਦਾ ਮੈਨੂੰ ਵੀ ਬੁਲਾਇਆ ਗਿਆ। ਕਹਿੰਦਾ ਮੈਂ ਘਰ ਵਾਲੀ ਨੂੰ ਦੱਸੇ ਬਿਨਾਂ ਕਹਿੰਦਾ ਮੈਂ ਆ ਗਿਆ। ਮੈਂ ਕਿਹਾ ਬਾਹਰ ਕਿਤੇ ਜਾਣਾ, ਇਹ ਨਹੀਂ ਕਿਹਾ ਮੈਂ ਪਿੰਡ ਚੱਲਿਆ। ਸਿੱਧਾ ਕਹਿੰਦਾ ਮੈਂ ਸਕੂਲ ਵਿੱਚ ਗਿਆ, ਫੰਕਸ਼ਨ ਨੂੰ ਅਟੈਂਡ ਕੀਤਾ, ਸਾਰਿਆਂ ਨੂੰ ਉੱਥੇ ਮਿਲਿਆ। ਕਹਿੰਦਾ ਮੈਂ ਗੱਡੀ 'ਚ ਬੈਠ ਕੇ ਸ਼ਹਿਰ ਵਾਲੇ ਪਾਸੇ ਆਉਣ ਲੱਗਿਆ, ਮਨ ਦੇ ਵਿੱਚ ਆਇਆ ਕਿ ਪਿੰਡ ਵੀ ਤੇ ਤੇਰਾ ਹੈ, ਘਰ ਤੇਰਾ ਆਪਣਾ, ਜ਼ਮੀਨ ਵੀ ਹੈ, ਘਰ ਵੀ ਹੈ, ਪਤਾ ਕਰ ਜਾਂਦੇ ਆ ਕਿੰਨੇ ਕੁ ਪੈਸੇ ਦੀ ਜ਼ਮੀਨ ਵਿਕਦੀ ਹੈ, ਕੋਈ ਗ੍ਰਾਹਕ ਮਿਲੇ। ਕਹਿੰਦਾ ਮੇਰੇ ਮਨ 'ਚ ਨਹੀਂ ਆਇਆ ਕਿ ਮੈਂ ਮਾਂ ਨੂੰ ਮਿਲਣ ਵਾਸਤੇ ਜਾਣਾ।
ਕਹਿੰਦਾ ਮੈਂ ਕਿਹਾ ਜ਼ਮੀਨ ਵੇਖ ਜਾਂਦੇ ਹਾਂ, ਕੋਈ ਗਾਹਕ ਮਿਲ ਜਾਂਦਾ, ਮਾਂ ਨੂੰ ਪੁੱਛ ਲੈਂਦੇ ਹਾਂ ਕਿੰਨਾ ਕੁ ਕੁਝ ਹੈ ਹੋਰ। ਕਹਿੰਦਾ ਜਦੋਂ ਮੈਂ ਘਰ ਵਿੱਚ ਆਇਆ ਤੇ ਦਰਵਾਜ਼ਾ ਕਹਿੰਦਾ ਖੁੱਲ੍ਹਾ ਹੋਇਆ ਸੀ। ਕਹਿੰਦਾ ਦਰਵਾਜ਼ੇ ਨੂੰ ਖੋਲ੍ਹਿਆ, ਮੈਂ ਵਿਹੜੇ ਵਿੱਚ ਆਇਆ, ਮੇਰਾ ਗੁਆਂਢੀ ਆਇਆ ਤੇ ਗੁਆਂਢੀ ਨੇ ਕਹਿੰਦਾ ਹੱਥ ਦੇ ਵਿੱਚ ਇੱਕ ਚਿੱਠੀ ਫੜਾਈ। ਕਹਿੰਦਾ ਮੋਢੇ ਦੇ ਉੱਤੇ ਹੱਥ ਰੱਖ ਕੇ ਮੈਨੂੰ ਕਹਿਣ ਲੱਗਿਆ, ਅੱਜ ਤੇਰੀ ਮਾਂ ਨੂੰ ਮਰੇ ਹੋਏ ਨੂੰ ਪੂਰੇ 10 ਦਿਨ ਹੋ ਚੁੱਕੇ ਨੇ। ਤੇਰੀ ਮਾਂ ਨੂੰ ਦੁਨੀਆ ਦੇ ਉੱਤੋਂ ਗਏ ਨੂੰ ਅੱਜ 10 ਦਿਨ ਹੋ ਚੁੱਕੇ ਨੇ। ਕਹਿੰਦਾ ਮੈਂ ਚਿੱਠੀ ਨੂੰ ਫੜਿਆ, ਮੈਨੂੰ ਕਹਿਣ ਲੱਗਾ ਕਿ ਤੇਰੀ ਮਾਂ ਨੇ ਇੱਕ ਚਿੱਠੀ ਫੜਾਈ ਸੀ ਮੈਨੂੰ। ਕਹਿੰਦੀ ਉਹ ਕਹਿੰਦੀ ਕਿ ਇਸ ਸਕੂਲ ਵਿੱਚ ਬੜੇ ਵੱਡੇ ਅਫਸਰ ਹੋਣੇ, ਮੇਰਾ ਪੁੱਤ ਵੀ ਬੜਾ ਵੱਡਾ ਅਫਸਰ ਬਣਿਆ, ਉਹ ਵੀ ਜ਼ਰੂਰ ਆਏਗਾ, ਜਦੋਂ ਆਇਆ ਉਹਨੂੰ ਚਿੱਠੀ ਜ਼ਰੂਰ ਫੜਾਈ। ਕਹਿੰਦਾ ਚਿੱਠੀ ਫੜਾ ਕੇ ਚਲਿਆ ਗਿਆ। ਮੈਂ ਹੱਥ ਜੋੜ ਕੇ ਕਿਹਾ ਸ਼ੁਕਰ ਹੈ, ਕਹਿੰਦਾ ਮਗਰੋਂ ਲੱਥੀ। ਕਹਿੰਦਾ ਮੇਰੇ ਮਨ ਦੇ ਵਿੱਚ ਦੁੱਖ ਨਹੀਂ ਸੀ ਇਸ ਗੱਲ ਦਾ ਮੇਰੀ ਮਾਂ ਦੁਨੀਆ ਤੋਂ ਚਲੀ ਗਈ। ਕਹਿੰਦਾ ਮੈਂ ਕਿਹਾ ਸ਼ੁਕਰ ਹੈ ਮਗਰੋਂ ਲੱਥੀ, ਬੜਾ ਭਾਰ ਸੀ ਮੇਰੇ ਸਿਰ ਦੇ ਉੱਤੇ। ਕਹਿੰਦਾ ਚਿੱਠੀ ਨੂੰ ਹੱਥ ਵਿੱਚ ਫੜ ਲਿਆ, ਕਹਿੰਦਾ ਮੈਂ ਪੜ੍ਹਿਆ ਨਾ, ਮਨ ਦੇ ਵਿੱਚ ਆਇਆ ਕਿ ਪੜ੍ਹ ਕੇ ਦੇਖੀਏ ਚਿੱਠੀ 'ਚ ਹੈ ਕੀ। ਕਹਿੰਦਾ ਮੰਜੀ ਡੱਠੀ ਹੋਈ ਸੀ, ਮੈਂ ਮੰਜੀ ਦੇ ਉੱਤੇ ਬੈਠਾ। ਚਿੱਠੀ ਦੇ ਕਹਿੰਦਾ ਬੋਲ ਸਨ, ਪੁੱਤ ਸੁਰਿੰਦਰ, ਹੋ ਸਕਦਾ ਜਿੱਦਣ ਤੈਨੂੰ ਇਹ ਚਿੱਠੀ ਮਿਲੇ ਉਸ ਦਿਨ ਮੈਂ ਦੁਨੀਆ ਵਿੱਚ ਨਾ ਹੋਵਾਂ। ਪੁੱਤ ਤੇਰੇ ਨਾਲ ਇੱਕ ਮੈਂ ਗੱਲ ਸਾਂਝੀ ਕਰਨੀ ਹੈ। ਮੇਰੀ ਇੱਕ ਅੱਖ ਨਹੀਂ ਸੀ, ਮੇਰੀਆਂ ਅੱਖਾਂ ਦੋ ਸਨ। ਜਿੱਦਣ ਤੇਰੇ ਬਾਪੂ ਨਾਲ ਵਿਆਹ ਕੇ ਇਸ ਘਰ ਦੇ ਵਿੱਚ ਆਈ ਸੀ, ਮੈਂ ਸੋਹਣੀ ਸੀ, ਮੈਂ ਜਵਾਨ ਸੀ, ਮੇਰੀਆਂ ਦੋ ਅੱਖਾਂ ਸਨ। ਤੂੰ ਛੋਟਾ ਜਿਹਾ ਸੀ, ਇੱਕ ਦਿਨ ਤੂੰ ਆਪਣੇ ਮਿੱਤਰਾਂ ਦੇ ਨਾਲ ਖੇਡਣ ਵਾਸਤੇ ਬਾਹਰ ਗਿਆ, ਤੇਰੀ ਇੱਕ ਅੱਖ ਨਿਕਲ ਗਈ, ਕਾਣੀ ਹੋ ਗਈ। ਡਾਕਟਰ ਕਹਿਣ ਲੱਗੇ ਕਿ ਤੇਰਾ ਪੁੱਤ ਜਿਹੜਾ ਹੈ ਸਾਰੀ ਜ਼ਿੰਦਗੀ ਨੂੰ ਹੁਣ ਇੱਕ ਅੱਖ ਨਾਲ ਵੇਖੇਗਾ। ਕਹਿੰਦੀ ਮੈਂ ਕਿਹਾ ਸੀ ਡਾਕਟਰਾਂ ਨੂੰ ਕਿ ਇੱਕ ਅੱਖ ਮੇਰੀ ਮੇਰੇ ਪੁੱਤ ਨੂੰ ਪਾ ਦਿਓ, ਮੇਰੀ ਜਿੰਨੀ ਜ਼ਿੰਦਗੀ ਨਿਕਲਣੀ ਸੀ ਨਿਕਲ ਗਈ, ਮੇਰਾ ਪੁੱਤ ਪੂਰੀ ਦੁਨੀਆ ਨੂੰ ਦੋਵੇਂ ਅੱਖਾਂ ਨਾਲ ਦੇਖੇ। ਕਹਿੰਦੀ ਮੈਂ ਆਪਣੀ ਇੱਕ ਅੱਖ ਤੈਨੂੰ ਦਿੱਤੀ ਸੀ, ਮੇਰੀ ਦੋਵੇਂ ਅੱਖਾਂ ਸਨ। ਕਹਿੰਦਾ ਜਦੋਂ ਆਹ ਕਹਿੰਦਾ ਚਿੱਠੀ ਨੂੰ ਪੜ੍ਹਿਆ, ਕਹਿੰਦਾ ਮੇਰਾ ਕਲੇਜਾ ਬਾਹਰ ਆ ਗਿਆ। ਉਸ ਦਿਨ ਕਹਿੰਦਾ ਮੇਰੇ ਕੋਲ ਸਿਰਫ ਇੱਕੋ ਗੱਲ ਸੀ, ਉਹ ਸੀ ਪਛਤਾਵਾ, ਹੋਰ ਕੁਝ ਨਹੀਂ ਸੀ। ਮਾਂ ਨੂੰ ਪਿਆਰ ਕਰਦੇ ਆ ਤੇ ਇਹ ਸਟੇਟਸ ਲਗਾ ਕੇ MOTHER DAY ਦੇ ਉੱਤੇ ਇਹ ਨਾ ਕਹੀਏ ਕਿ ਮੈਂ ਆਪਣੀ ਮਾਂ ਨੂੰ ਬੜਾ ਪਿਆਰ ਕਰਦਾ ਹਾਂ। ਬੜੀਆਂ ਵੀਡੀਓਜ਼ ਬਣਨੀਆਂ ਨੇ, ਸਟੇਟਸ ਲਗਾਏ ਜਾਣੇ ਨੇ, ਲੋਕਾਂ ਨੂੰ ਦਿਖਾਇਆ ਜਾਣਾ, ਇਹ ਦਿਖਾਵੇ ਦਾ ਪਿਆਰ ਫੇਕ ਲਵ ਹੈ। ਮੇਰੀ ਮਾਂ ਮੇਰੇ ਕੱਪੜੇ ਧੋ ਕੇ ਦਿੰਦੀ ਹੈ, ਮੈਨੂੰ ਪਿਆਰ ਬੜਾ ਕਰਦੀ ਹੈ। ਮੇਰੀ ਮਾਂ ਚਾਹ ਬਣਾ ਕੇ ਦਿੰਦੀ ਹੈ, ਪਿਆਰ ਬੜਾ ਕਰਦੀ ਹੈ। ਜੇ ਕੰਮ ਕਰਕੇ ਦਿੰਦੀ ਹੈ, ਪਿਆਰ ਹੈ।
ਕਿਤੇ ਪਿਆਰ ਨਾਲ ਕਹੀਏ ਕਿ ਅੱਜ ਚਾਹ ਦਾ ਕੱਪ ਮੈਂ ਬਣਾ ਕੇ ਦੇਵਾਂਗਾ। ਮਾਂ ਸਾਰੇ ਕੰਮ ਕਰਦੀ ਹੈ ਤੂੰ, ਅੱਜ ਕੁਝ ਕੰਮ ਮੈਂ ਕਰਾਂਗਾ। ਸਾਰੀ ਜ਼ਿੰਦਗੀ ਤੂੰ ਮੇਰੇ ਵਾਸਤੇ ਇੰਨਾ ਕੁਝ ਕੀਤਾ ਹੈ, ਅੱਜ ਮੈਨੂੰ ਕਰਨ ਦਾ ਮੌਕਾ ਦੇ।